ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ ਵਾਰਸ ਪੰਜਾਬ ਦੀ, ਨਵੀਂ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਆਗੂ, ਇਹਨਾਂ ਦੇ ਸਮਰਥਕ ਵੱਡੇ ਪੱਧਰ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਤਿਆਰੀਆਂ ਕਰ ਰਹੇ ਨੇ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਵਿੱਚ ਪਿਆ ਖਿਲਾਰਾ, ਕਾਂਗਰਸ ਪਾਰਟੀ ਦੇ ਵਿੱਚ ਪਿਆ ਭੁਚਾਲ, ਕਾਂਗਰਸ ਪਾਰਟੀ ਦੇ ਵਿੱਚ ਪਿਆ ਰਫੜ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇੱਕ ਦੂਜੇ ਨੂੰ ਚਿੱਤ ਕਰਨ ਦੀਆਂ, ਇੱਕ ਦੂਜੇ ਨੂੰ ਨੀਚਾ ਵਿਖਾਉਣ ਦੀਆਂ ਅਤੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਤੱਕ ਆਪੋ ਆਪਣੇ ਪੱਧਰ ਤੇ ਇਹਨਾਂ ਵੱਡੇ ਆਗੂਆਂ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ। ਇਹ ਬਾਜ਼ੀ ਕੌਣ ਪਲਟਣਗੇ? ਇਹ ਬਾਜ਼ੀ ਪਲਟਣ ਦੇ ਵਿੱਚ ਕਿੰਨੇ ਕੁ ਕਾਰਗਰ ਸਿੱਧ ਹੁੰਦੇ ਨੇ? ਕਿਉਂਕਿ Raja Warring ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ। Raja Warring ਵੀ ਟੈਨਸ਼ਨ ਦੇ ਵਿੱਚ ਨੇ, ਕਿਉਂਕਿ Raja Warring ਹੁਣ ਆਪਣੇ ਪੱਧਰ ਤੇ ਆਪਣੇ ਸਾਥੀਆਂ ਦੀ ਹੈਲਪ ਲੈ ਕੇ, ਮਦਦ ਲੈ ਕੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਨੂੰ ਅਪਰੋਚ ਕਰ ਰਿਹਾ ਹੈ। ਮੀਟਿੰਗਾਂ ਚੱਲ ਰਹੀਆਂ ਨੇ ਤੇ ਦੂਸਰੇ ਪਾਸੇ 19 ਦਸੰਬਰ ਨੂੰ ਪ੍ਰਿਯੰਕਾ ਗਾਂਧੀ ਨਾਲ, ਜੋ ਕਾਂਗਰਸ ਪਾਰਟੀ ਦੀ ਭਾਰਤ ਦੀ ਜਨਰਲ ਸਕੱਤਰ ਹੈ, ਉਸ ਦੇ ਨਾਲ ਮੀਟਿੰਗ ਕੀਤੀ ਜਾਵੇਗੀ। Navjot Singh Sidhu ਬਦਲ ਸਕਦੇ ਨੇ ਸਿਆਸਤ ਦਾ ਪਹਿਲੂ। Navjot Singh Sidhu ਹੀ ਝਟਕਾ ਦੇ ਸਕਦੇ ਨੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਉਹ Raja Warring ਹੋਵੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ। ਯਾਨੀ ਕਿ ਇਹਨਾਂ ਨੂੰ ਚਿੱਤ ਕਰਨ ਦੇ ਵਿੱਚ Navjot Singh Sidhu ਹੀ ਜਿਹੜਾ ਹੈ ਵੱਡਾ ਕੰਮ ਕਰ ਸਕਦੇ ਨੇ। Navjot Singh Sidhu ਨੇ ਹੁਣ ਜਿਹੜਾ ਪੈਂਤਰਾ ਵਰਤਿਆ ਹੈ, ਉਸ ਨੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਕਿਸੇ ਵੀ ਵੱਡੇ ਆਗੂ ਦੇ ਨਾਲ ਗੱਲਬਾਤ ਨਹੀਂ ਕੀਤੀ। ਈਵਨ ਦੋ ਪੰਜਾਬ ਇੰਚਾਰਜ ਭੁਪੇਸ਼ ਬਘੇਲ ਦੇ ਨਾਲ ਵੀ ਗੱਲਬਾਤ ਨਹੀਂ ਕੀਤੀ ਗਈ ਨਵਜੋਤ ਸਿੰਘ ਸਿੱਧੂ ਵੱਲੋਂ ਅਤੇ ਨਾ Navjot Singh Sidhu ਮੀਡੀਆ ਦੇ ਸਾਹਮਣੇ ਆਏ, ਨਾ Navjot Singh Sidhu social media ਤੇ ਸਰਗਰਮ ਹੋਏ। Navjot Singh Sidhu ਨੇ ਸਿੱਧਾ ਅਪਰੋਚ ਕੀਤੀ ਕਾਂਗਰਸ ਪਾਰਟੀ ਦੀ ਹਾਈ ਕਮਾਨ, ਖਾਸ ਕਰਕੇ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਨੂੰ। ਪ੍ਰਿਯੰਕਾ ਗਾਂਧੀ ਨੇ 19 ਦਸੰਬਰ ਦਾ ਸਮਾਂ ਦੇ ਦਿੱਤਾ ਹੈ Navjot Singh Sidhu ਨੂੰ। Navjot Singh Sidhu ਜਿਹੜੀ ਪਾਰਟੀ ਹੈ, ਜਿਹੜੀ ਬਾਜ਼ੀ ਹੈ, ਉਸ ਨੂੰ ਪਲਟਣ ਦੇ ਵਿੱਚ ਕਿੰਨੇ ਕੁ ਕਾਮਯਾਬ ਹੋਣਗੇ, ਇਹ 19 ਦਸੰਬਰ ਸ਼ਾਮ ਨੂੰ ਪਤਾ ਲੱਗ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਨੇ ਜਿਹੜਾ ਹੈ ਉਹ ਮੰਥਨ ਕਰ ਲਿਆ ਹੈ।
Raja Warring ਨੂੰ ਵੀ ਸੱਦ ਲਿਆ ਗਿਆ ਹੈ, Raja Warring ਦੇ ਸਾਥੀਆਂ ਨੂੰ ਵੀ ਸੱਦ ਲਿਆ ਗਿਆ ਹੈ। ਇੱਕ ਦੋ ਦਿਨਾਂ ਦੇ ਵਿੱਚ ਵੱਡੀਆਂ ਮੀਟਿੰਗਾਂ ਹੋਣਗੀਆਂ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ Raja Warring ਅਤੇ Raja Warring ਦੇ ਸਾਥੀਆਂ ਦੀਆਂ। ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ Navjot Singh Sidhu ਪ੍ਰਧਾਨ ਬਣਾਏ ਜਾ ਸਕਦੇ ਨੇ 19 ਦਸੰਬਰ ਨੂੰ, ਕਿਉਂਕਿ ਪ੍ਰਧਾਨ ਬਣਨਗੇ ਤਾਂ ਹੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹਾਲਾਂਕਿ ਵੱਡੇ ਆਗੂਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ 4 ਸਾਲ ਬਿਲਕੁਲ ਸਾਇਲੈਂਟ ਰਹੇ, 4 ਸਾਲ ਆਪਣੇ ਕਾਰੋਬਾਰ ਦੇ ਵਿੱਚ ਰੁੱਝੇ ਰਹੇ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਦੁਬਾਰਾ ਪਾਰਟੀ ਦੇ ਵਿੱਚ ਆ ਗਏ ਨੇ, ਫਿਰ ਦੁਬਾਰਾ ਪਾਰਟੀ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਨ ਦੀ ਗੱਲ ਕਹਿ ਰਹੇ ਨੇ। ਸਾਨੂੰ ਮਨਜ਼ੂਰ ਨਹੀਂ। Raja Warring ਦੇ ਅਤੇ Raja Warring ਦੇ ਸਾਥੀਆਂ ਨੂੰ ਵੀ ਸੱਦ ਲਿਆ ਹੈ, ਵੱਡੇ ਪੱਧਰ ਤੇ ਮੀਟਿੰਗਾਂ ਹੋ ਰਹੀਆਂ ਨੇ ਤੇ ਕਹਿੰਦੇ ਨੇ ਕਿ 19 ਦਸੰਬਰ ਨੂੰ Navjot Singh Sidhu ਵੱਲੋਂ ਵੱਡੀ ਪਲਟੀ ਮਾਰੀ ਜਾ ਸਕਦੀ ਹੈ ਜਾਂ Raja Warring ਦੀ ਬਾਜੀ ਵੀ ਪਲਟਾਈ ਜਾ ਸਕਦੀ ਹੈ Navjot Singh Sidhu ਵੱਲੋਂ। ਧੰਨਵਾਦ।